ਚਲੋ ਉਹ ਬਣਾਈ। ਦੇਖੋ, ਮਤਲਬ ਭਾਵੁਕ ਹੋ ਚੁੱਕੇ ਨੇ, ਹਨਾ। ਜਿਵੇਂ ਆਪਾਂ ਕਹਿੰਦੇ ਨੇ ਕਿ ਜਿਹੜੇ ਹਾਲਾਤ ਨੇ ਜੀ, ਹਨਾ, ਕਿਉਂਕਿ ਇੱਥੇ ਹਰ ਕਿਸੇ ਨੂੰ ਮੰਗਣਾ ਬਹੁਤ ਔਖਾ ਹੈਗਾ ਜੀ, ਹਨਾ। ਪਰਿਵਾਰ ਦੇ ਵਿੱਚ ਕਾਫੀ ਇਦਾਂ ਦਾ ਹੁੰਦਾ ਹੈਗਾ। Janta Di Awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਤਪਾ ਮੰਡੀ ਬਾਜ਼ੀਗਰ ਬਸਤੀ ਦੇ ਵਿੱਚ। ਦੋਸਤੋ, ਜਿਵੇਂ ਤੁਹਾਨੂੰ ਅਸੀਂ ਅਕਸਰ ਲੋੜਵੰਦ ਪਰਿਵਾਰਾਂ ਦੀਆਂ ਤੁਹਾਨੂੰ ਅਸੀਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ, ਤੁਸੀਂ ਅਕਸਰ ਉਹਨਾਂ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਪਰਿਵਾਰਾਂ ਦੀ ਹਮੇਸ਼ਾ ਮਦਦ ਕੀਤੀ ਹੈ। ਤਾਂ ਤੁਹਾਡੀ ਸਹਾਇਤਾ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਉਹਨਾਂ ਦਾ ਪ੍ਰੋਪਰ ਇਲਾਜ ਹੋਇਆ, ਉਹ ਆਪਦੇ ਪਰਿਵਾਰਾਂ ਦੇ ਵਿੱਚ ਠੀਕ ਠਾਕ ਹੋਏ ਨੇ। ਤਾਂ ਦੋਸਤੋ, ਅੱਜ ਤੁਹਾਨੂੰ ਦੱਸਿਆ ਕਿ ਇਸ ਵੀਰ ਨੂੰ ਇਨਫੈਕਸ਼ਨ ਹੋਈ ਹੈ, ਇਹਨੇ ਲੱਤ ਵੀ ਵੀਰ ਦੀ ਮਤਲਬ ਕਾਫੀ ਠੀਕ ਨਹੀਂ ਹੈਗੀ, ਤਾਂ ਇਹਨਾਂ ਦੀ ਜਿਹੜੀਆਂ ਬਾਹਾਂ ਦੀਆਂ ਉਂਗਲਾਂ ਨੇ ਉਹਨਾਂ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਕਾਫੀ ਖਰਾਬ ਨੇਗੀਆਂ। ਲੋੜਵੰਦ ਪਰਿਵਾਰ ਹੈ। ਘਰ ਤੁਹਾਨੂੰ ਦਿਖਾਈ ਦਿੱਤਾ ਕਿ ਇਹਨਾਂ ਜਿਹੜਾ ਘਰ ਹੈ ਉਹ ਘੱਟੋ ਘੱਟ 2-2 ਫੁੱਟ ਡੂੰਘਾ, ਮਤਲਬ ਇੰਨੀ ਨੇ ਪਹੁੰਚ ਨਹੀਂ ਰਹੀ ਕਿ ਆਪਦੇ ਘਰ ਦੀ ਜਿਹੜੀ ਛੱਤ ਬਦਲ ਸਕਣ। ਤਾਂ ਜੇ ਮੀਂਹ ਕਣੀ ਆ ਜੇ ਤਾਂ ਜਿਹੜਾ ਪਾਣੀ ਉਹ ਸਾਰਾ ਇਹਨਾਂ ਦੇ ਅੰਦਰ ਚਲਿਆ ਜਾਂਦਾ। ਕਾਫੀ ਮਾੜੇ ਹਾਲਾਤ ਆ ਪਰਿਵਾਰ ਦੇ। ਸਾਡੇ ਨਾਲ ਪਰਿਵਾਰ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਬਿਮਾਰੀ ਨੂੰ ਲੈ ਕੇ ਕੀ ਕਹਿਣਾ ਹੈ। ਹਾਂਜੀ ਭੈਣ, ਕੀ ਨਾਮ ਹੈ?
ਮਨਪ੍ਰੀਤ ਕੌਰ।
ਅੱਛਾ, ਤੁਹਾਡੇ ਹਸਬੈਂਡ ਨੂੰ ਮਤਲਬ ਕਿੰਨਾ ਟਾਈਮ ਹੋ ਗਿਆ ਮਤਲਬ ਇਦਾਂ ਦੀ ਜਿਹੜੀ ਇਨਫੈਕਸ਼ਨ ਹੋਈ ਹੈ?
9 ਮਹੀਨੇ ਹੋ ਚੁੱਕੇ ਨੇ।
ਕਰੀਬ ਕਰੀਬ 1 ਸਾਲ ਦੇ ਕਰੀਬ ਹੋ ਗਿਆ।
ਹਾਂਜੀ, 1 ਸਾਲ ਦੇ ਕਰੀਬ ਹੋ ਗਏ।
ਠੀਕ ਹੈ। ਤੇ ਤੁਸੀਂ ਇਹਨਾਂ ਦਾ ਜਿਹੜਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਕਿੱਥੋਂ ਕਰਵਾਇਆ, ਕਿੱਥੋਂ ਦਵਾਈ ਦਵਾਈ ਸੀ?
ਤਪੇ 'ਚ ਹੀ ਲੈਤੀ ਸੀ ਜੀ ਨਰੇਸ਼ ਡਾਕਟਰ।
ਹੂੰ ਹੂੰ
ਫਿਰ ਆਪਾਂ ਇਹਨਾਂ ਨੂੰ ਸਰਕਾਰੀ ਹਸਪੀਟਲ 'ਚ ਵੀ ਦਵਾਈ ਦਵਾਈ ਸੀ, ਉੱਥੇ ਇਹਨਾਂ ਨੇ ਜਵਾਬ ਦਿੱਤਾ ਸੀ।
ਹੂੰ
ਫਿਰ ਆਪਾਂ ਇਹਨਾਂ ਨੂੰ ਪੁੱਚੋ ਮੰਡੀ ਆ, ਜਾਣੀ ਕਿ ਵੈਦ ਨੇ, ਨਛੱਤਰ ਵੈਦ ਵੱਜਦੇ ਨੇ ਉਹ, ਉਹਨਾਂ ਤੋਂ ਦਵਾਈ ਚੱਲ ਰਹੀ ਸੀ ਇਹਨਾਂ ਦੀ।
ਹੂੰ ਹੂੰ ਹੂੰ
ਉਹਨਾਂ ਨੇ 2 ਮਹੀਨੇ ਇਹਨਾਂ ਦੀ ਲਗਾਤਾਰ ਪੱਟੀਆਂ ਕਰਦੇ ਆ, ਡੇਲੀ 1000 ਰੁਪਏ ਪੱਟੀ ਦਾ ਸੀ।
ਹੂੰ
ਤੇ ਮੈंने 2 ਮਹੀਨੇ ਪੂਰਾ ਲਗਾਤਾਰ 60,000 ਰੁਪਏ ਦੀਆਂ ਪੱਟੀਆਂ ਹੀ ਕਰਾਈਆਂ ਨੇ, ਸਿਰਫ ਪੱਟੀਆਂ ਤੇ 60,000 ਰੁਪਏ ਲੱਗਿਆ ਹੋਇਆ ਇਹਨਾਂ ਦੇ।
ਠੀਕ ਹੈ, ਠੀਕ ਹੈ।
ਤੇ ਹਾਲੇ ਵੀ ਇਨਫੈਕਸ਼ਨ ਚੰਗੀ ਤਰ੍ਹਾਂ ਲੋਟ ਨਹੀਂ ਹੈਗੀ ਲੱਤ ਤੇ, ਹੁਣ ਉਹਨਾਂ ਨੂੰ ਕਿਹਾ ਵੀ ਹੱਥ ਤੇ ਵੀ ਆ ਚੁੱਕੀ ਆ।
ਹੂੰ
ਬਾਕੀ ਸਿਰੇ ਸਾਰੀਆਂ ਰਿਪੋਰਟਾਂ, ਟੈਸਟ ਵਗੈਰਾ ਸਭ ਕਰਾਏ ਹੋਏ ਨੇ ਇਹਨਾਂ ਦੇ, ਤੇ ਬਸ ਇਨਫੈਕਸ਼ਨ ਹੀ ਜ਼ਿਆਦਾ ਆ।
ਹੂੰ ਠੀਕ ਹੈ। ਤੇ ਹੁਣ ਤੁਹਾਨੂੰ ਕੀ ਲੱਗਦਾ, ਤੁਹਾਨੂੰ ਪਹਿਲਾਂ ਨਾਲੋਂ ਕੁਝ ਫਰਕ ਲੱਗਦਾ ਜਾਂ ਨਹੀਂ ਸੀ, ਜਾਂ ਤੁਸੀਂ ਪ੍ਰੋਪਰ ਇਲਾਜ ਕਰਾ ਨਹੀਂ ਪਾਉਂਦੇ?
ਹਾਂਜੀ, ਅਸੀਂ ਪ੍ਰੋਪਰ ਇਲਾਜ ਨਹੀਂ ਕਰਾ ਸਕਦੇ, ਕਿਉਂਕਿ ਜੀ ਡਾਕਟਰ ਤੁਹਾਨੂੰ ਪਤਾ ਹੀ ਆ ਵੀ ਪੈਸਾ ਇੰਨਾ ਸਾਡੇ ਕੋਲ ਨਹੀਂ ਹੈਗਾ ਵੀ ਡਾਕਟਰ ਤੁਹਾਨੂੰ ਪਤਾ ਵੀ ਮਹਿੰਗਾਈ, ਟੈਸਟ ਵਗੈਰਾ, ਦਵਾਈ ਕਿਤਨਾ।
ਠੀਕ ਹੈ। ਹੂੰ ਅੱਛਾ। ਤੁਸੀਂ ਕੰਮ ਕੀ ਕਰਦੇ ਹੋ?
ਮੈਂ ਜੀ ਬਸ ਕੰਮ ਤਾਂ ਕੋਈ ਨਹੀਂ ਕਰਦੀ, ਹਾਊਸ ਵਾਈਫ ਹਾਂ ਫਿਲਹਾਲ ਤਾਂ, ਬੱਚਾ ਮੇਰੇ 1 ਸਾਲ ਦਾ ਛੋਟਾ।
ਅੱਛਾ ਅੱਛਾ, ਮਤਲਬ ਸਾਂਭ ਸਫਾਈ ਤੇ ਲੱਗੇ ਹੋਏ ਹੋ।
ਹਾਂਜੀ, ਮੈਂ ਸਾਂਭ ਸਫਾਈ ਤੇ।
ਅੱਛਾ, ਤੁਹਾਡਾ ਇੱਕ ਬੱਚਾ ਹੈ?
ਹਾਂਜੀ, ਇੱਕ ਮੇਰਾ ਬੇਟਾ ਹੈ ਸਾਲ ਦਾ।
ਤੁਹਾਡੇ ਬੱਚਾ ਵੀ ਹੈ?
ਹਾਂਜੀ, 1 ਸਾਲ ਦਾ ਬੇਟਾ ਹੈ।
ਕਿੰਨੀ ਉਮਰ ਦਾ? ਅੱਛਾ, ਮਤਲਬ ਤੁਹਾਡਾ ਇੱਕ ਬੱਚਾ ਛੋਟਾ ਤੇ ਨਾਲ ਆਪਦੇ ਹਸਬੈਂਡ ਨੂੰ ਮਤਲਬ ਕਿੱਦਾਂ ਸਾਂਭਦੇ ਹੋ?
ਬਹੁਤ ਔਖਾ ਗਾ ਜੀ, ਬੱਚਾ ਵੀ ਨਹੀਂ ਛੱਡ ਕੇ ਕਿਸੇ ਪਾਸੇ ਜਾ ਸਕਦੇ, ਕਿਉਂਕਿ ਜਦ ਬੱਚਾ ਛੱਡ ਕੇ ਜਾਂਦੇ ਹਾਂ ਉਹ ਫੀਡ ਲੈਂਦਾ ਆ।
ਹਾਂਜੀ।
ਬੱਚੇ ਨੂੰ ਛੱਡ ਕੇ ਇਸ ਕਰਕੇ ਨਹੀਂ ਜਾ ਸਕਦੇ, ਫਿਰ ਇਹਨਾਂ ਨੂੰ ਵੀ ਦਵਾਈ ਬੂਟੀ ਖਵਾਉਣਾ ਪਵਾਉਣਾ ਸਭ ਕੁਝ ਕਰਨਾ ਪੈਂਦਾ।
ਹੂੰ
ਇਸ ਕਰਕੇ ਫਿਰ ਮੈਂ ਮਾੜਾ ਮੋਟਾ ਕੰਮ ਆਉਂਦਾ ਦਿਹਾੜੀ ਦੱਪਾ, ਪਰ ਗੁਜ਼ਾਰਾ ਨਹੀਂ ਹੁੰਦਾ ਉਹਨਾਂ 'ਚ।
ਹੂੰ ਹੂੰ ਠੀਕ ਹੈ। ਅੱਛਾ, ਜਿਵੇਂ ਬਹੁਤ ਸਾਰੀਆਂ ਸੰਸਥਾਵਾਂ ਨੇ ਹਨਾ, ਤੇ ਦਾਨੀ ਸੱਜਣ ਆ ਕੇ ਮਤਲਬ ਲੋਕ ਮਦਦ ਕਰ ਦਿੰਦੇ ਆ, ਤੁਹਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤੁਸੀਂ ਅਗਲੇ ਤੱਕ ਪਹੁੰਚ ਨਹੀਂ ਕੀਤੀ ਜਿਹੜਾ ਤੁਹਾਡੀ ਕੋਈ ਮਦਦ ਕਰ ਸਕਦਾ ਹੋਵੇ?
ਹਾਂਜੀ। ਨਹੀਂ ਜੀ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਇਸ ਤਰ੍ਹਾਂ ਵੀ, ਸਾਨੂੰ ਅੱਜ ਤਾਈਂ ਕਿਸੇ ਨੇ ਕਿਹਾ ਹੀ ਨਹੀਂ ਸੀ ਇੱਦਾਂ, ਇਸ ਕਰਕੇ।
ਹੂੰ ਠੀਕ ਹੈ।
ਹੁਣ ਇਹਨਾਂ ਦਾ ਪ੍ਰੋਪਰ ਇਲਾਜ ਚੱਲਦਾ, ਪੁੱਛੋ ਕਿੱਥੋਂ ਜਖਮ ਚੱਲਦਾ?
ਹਾਂਜੀ, ਨਛੱਤਰ ਵੈਦ ਨੇ ਭੁੱਚੋ ਮੰਡੀ।
ਅੱਛਾ ਜੀ, ਮੰਨ ਲਓ ਜਿਵੇਂ ਤੁਹਾਨੂੰ ਜਿੱਥੇ ਵੀ ਕੋਈ ਕਹੀ ਜਾਂਦਾ, ਤੁਸੀਂ ਉੱਥੇ ਇਹਨੂੰ ਲੈ ਜਾਂਦੇ ਹੋ, ਹਨਾ?
ਹਾਂਜੀ, ਉੱਥੇ ਹੀ ਲੈ ਜਾਂਦੇ ਹਾਂ।
ਉੱਥੇ ਲੈ ਜਾਂਦੇ ਹੋ, ਠੀਕ ਹੈ। ਅੱਛਾ, ਤੁਹਾਡੇ ਘਰ ਵਿੱਚ ਹੋਰ ਕੌਣ ਕੌਣ ਮੈਂਬਰ ਨੇ ਜੀ?
ਮੰਮੀ ਡੈਡੀ ਨੇ, ਸੱਸ ਸਹੁਰਾ।
ਅੱਛਾ, ਤੁਹਾਡੇ ਨਾਲ ਨੇ?
ਹਾਂਜੀ, ਨਾਲ ਹੀ ਨੇ, ਸਭ ਇਕੱਠੇ ਨੇ।
ਠੀਕ ਹੈ।
ਹਾਂਜੀ।
ਤੇ ਸਾਡੇ ਚੈਨਲ ਦੇ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੋਗੇ?
ਬਸ ਜੀ, ਇੰਨਾ ਹੀ ਕਹਿਣਾ ਚਾਹੁੰਦੀ ਹਾਂ ਵੀ ਜਿੰਨੀ ਵੀ ਹੋ ਸਕਦੇ ਮੇਰੀ ਵੱਧ ਤੋਂ ਵੱਧ ਹੈਲਪ ਕਰੀ ਜਾਵੇ ਤਾਂ ਕਿ ਮੈਂ ਇਹਨਾਂ ਦਾ ਇਲਾਜ ਕਰ ਸਕਾਂ।
ਅੱਛਾ, ਤੁਹਾਡੇ ਘਰ 'ਚ ਕੌਣ ਕੌਣ ਹੈ? ਸੱਸ ਸਹੁਰਾ ਵੀ ਤੁਹਾਡੇ ਘਰ 'ਚ ਹੈਗੇ ਨੇ?
ਹਾਂਜੀ।
ਠੀਕ ਹੈ।
ਉਹ ਵੀ ਦਿਹਾੜੀ ਦੱਪਾ ਕਰਦੇ ਨੇ ਜੀ। ਮੰਮੀ ਤਾਂ ਮੇਰੀ ਨੂੰ ਸਾਹ ਹੁੰਦਾ, ਯਾਨੀ ਕਿ ਸਾਹ ਦੀ ਪ੍ਰੋਬਲਮ ਆ।
ਠੀਕ ਹੈ।
ਇਸ ਕਰਕੇ ਵੀ ਉਹਨਾਂ ਦੀ ਵੀ ਦਵਾਈ ਚੱਲਦੀ ਹੈ। ਡੇਲੀ ਰੂਟੀਨ 'ਚ ਦਵਾਈ ਲੈਂਦੇ ਨੇ ਸਵੇਰੇ ਸ਼ਾਮ।
ਠੀਕ ਹੈ, ਜਾਣੀ ਕਿ ਘਰ ਦਾ ਕਾਫੀ ਬੁਰਾ ਹਾਲ ਹੈ।
ਹਾਂਜੀ, ਕਾਫੀ ਬੁਰਾ ਹਾਲ ਹੈ।
ਠੀਕ ਹੈ। ਅੱਛਾ, ਜਿਵੇਂ ਆਪਣੇ ਰਿਸ਼ਤੇਦਾਰ ਵੀ ਮਦਦ ਕਰ ਦਿੰਦੇ ਆ, ਕਿ ਤੁਹਾਡੀ ਮਦਦ ਨਹੀਂ ਕੀਤੀ ਜਾਂ ਮੰਗ ਤੱਕ ਮਦਦ ਖਤਮ ਕਰ ਚੁੱਕੇ ਹੋ?
ਖਤਮ ਕਰ ਚੁੱਕੇ ਹਾਂ ਜੀ। ਮੈਂ ਹੈ ਨਹੀਂ ਸੀ ਕੋਈ ਜਰੀਆ, ਹੋਰ ਨਹੀਂ ਹੈਗਾ ਸੀਗਾ, ਇਸ ਕਰਕੇ ਬਸ ਸਭ ਨੂੰ ਉਹ ਕਰਿਆ ਜੀ।
ਠੀਕ ਹੈ।
ਸਭ ਨੇ ਪੈਸੇ ਦਿੱਤੇ ਆ, ਥੋੜ੍ਹੀ ਥੋੜ੍ਹੀ ਹੈਲਪ ਸਭ ਨੇ ਕਰੀ ਆ।
ਜਿੰਨਾ ਕੁ ਕਰ ਸਕਦਾ ਸੀ।
ਹਾਂਜੀ, ਜਿੰਨਾ ਕੁ, ਕਿਉਂਕਿ ਸਭ ਦੀਆਂ ਕਬੀਲਦਾਰੀਆਂ ਨੇ ਅੱਡੋ ਅੱਡੀ ਜੀ, ਤੁਹਾਨੂੰ ਪਤਾ ਵੀ ਸਭ ਦੇ ਘਰ 'ਚ ਖਰਚਾ, ਇਸ ਕਰਕੇ ਜਿੰਨਾ ਸਭ ਤੋਂ ਹੋਇਆ ਸਭ ਨੇ ਥੋੜ੍ਹਾ ਥੋੜ੍ਹਾ ਕਰਿਆ।
ਹੂੰ, ਹੂੰ, ਠੀਕ ਹੈ, ਪਰ ਜਿਹੜਾ ਇਲਾਜ ਉਹ ਪ੍ਰੋਪਰ ਨਹੀਂ ਹੋਇਆ?
ਨਹੀਂ ਹੋਇਆ ਜੀ, ਪ੍ਰੋਪਰ ਨਹੀਂ ਹੋਇਆ।
ਠੀਕ ਹੈ। ਦੋਸਤੋ, ਇਹ ਸੀਗਾ ਤਪੇ ਦਾ ਲੋੜਵੰਦ ਤੇ ਗਰੀਬ ਪਰਿਵਾਰ। ਤਾਂ ਇਨਫੈਕਸ਼ਨ ਕਿਵੇਂ ਹੋਈ ਆ, ਅਸੀਂ ਤੁਹਾਨੂੰ ਉਹ ਵੀ ਇਹਨਾਂ ਨੂੰ ਕਹਾਂਗੇ, ਥੋੜਾ ਤੁਹਾਨੂੰ ਚਾਨਣਾ ਪਾ ਦੇਣਗੇ। ਵੀਰ ਕੰਮ ਕਰਦਾ ਸੀ ਲੋਹੇ ਦਾ, ਲੋਹੇ ਤੋਂ ਇਹਨਾਂ ਦੇ ਇੱਕ ਜਿਵੇਂ ਆਪਾਂ ਕਹਿ ਦਈਏ ਲੋਹਾ ਲੱਗ ਗਿਆ ਇਹਨਾਂ ਦੇ, ਤਾਂ ਉਥੋਂ ਇਨਫੈਕਸ਼ਨ ਵੱਧ ਗਈ। ਜਿਵੇਂ ਕਿ ਇਹਨਾਂ ਨੇ ਜਿਵੇਂ ਕਹਿ ਦਈਏ ਕਿ ਅਕਸਰ ਜਿਹੜੀ ਗਰੀਬੀ ਆ ਬੰਦੇ ਨੂੰ ਮਾਰ ਦਿੰਦੀ ਆ, ਇਲਾਜ ਨਹੀਂ ਕਰਾ ਪਾਏ ਤਾਂ ਜਿਹੜੀ ਉਹਦਾ ਅਣਗਹਿਲੀ ਜੇ ਨਹੀਂ ਕਹਿ ਸਕਦੇ ਆਪਾਂ ਵੀ ਇਹਨਾਂ ਨੂੰ ਇਲਾਜ ਹੀ ਨਹੀਂ ਹੋਇਆ ਉਹ ਚੀਜ਼ ਦਾ, ਇਨਫੈਕਸ਼ਨ ਵੱਧਦੀ ਵੱਧਦੀ ਇੰਨੀ ਜ਼ਿਆਦਾ ਵੱਧ ਗਈ, ਅੱਜ ਪਰਿਵਾਰ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਦੇਖਦੇ ਹੋ, ਤੁਹਾਨੂੰ ਇਹਨੇ ਦੱਸਿਆ ਕਿ ਇਹਨਾਂ ਦਾ ਛੋਟਾ ਜਿਹਾ ਬੇਟਾ ਹੈ, ਬੱਚਾ ਛੋਟਾ ਜਿਹਾ ਇਹਨਾਂ ਦਾ, ਤੇ ਉਹਨੂੰ ਵੀ ਸਾਂਭਦੇ ਨੇ, ਨਾਲ ਇਹਨਾਂ ਨੂੰ ਵੀ ਸਾਂਭਦੇ ਨੇਗੇ, ਤਾਂ ਕਾਫੀ ਮਾੜੇ ਹਾਲਾਤ ਨੇ ਘਰ ਦੇ। ਆਪਾਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਕਿ ਇਹਨਾਂ ਨੂੰ ਜਿਹੜਾ ਇਹਨਾਂ ਦਾ ਮੋਬਾਈਲ ਨੰਬਰ ਹੈ, ਤਾਂ ਤੁਸੀਂ ਇਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਤਾਂ ਇਹਨਾਂ ਦਾ ਆਪਾਂ ਮੋਬਾਈਲ ਨੰਬਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹ ਆਪਣਾ ਮੋਬਾਈਲ ਨੰਬਰ ਤੁਹਾਨੂੰ ਦੱਸ ਦੇਣ, ਤੁਸੀਂ ਇਹਨਾਂ ਦੀ ਸਿੱਧੀ ਵੀ ਮਦਦ ਕਰ ਸਕਦੇ ਹੋ। ਤਾਂ ਆਪਾਂ ਇਹਨਾਂ ਦਾ ਬੈਂਕ ਅਕਾਊਂਟ ਵੀ ਤੁਹਾਨੂੰ ਦਵਾਂਗੇ। ਜਿਵੇਂ ਤੁਸੀਂ ਅਕਸਰ ਉਹਨਾਂ ਲੋਕਾਂ ਦੀ ਹਮੇਸ਼ਾ ਮਦਦ ਕੀਤੀ ਹੈ, ਜਿੰਨੇ ਵੀ ਵੀਡੀਓ ਪਾਈਆਂ ਤੁਸੀਂ ਚੜ੍ਹ ਵੱਧ ਕੇ ਮਦਦ ਕੀਤੀ ਹੈ, ਤਾਂ ਮੈਂ ਤੁਹਾਡੇ ਸਾਹਮਣੇ ਇਹੀ ਕਹੂੰਗਾ ਕਿ ਤੁਸੀਂ ਇਸ ਪਰਿਵਾਰ ਦੇ ਵਿੱਚ ਚੜ੍ਹ ਵੱਧ ਕੇ ਮਦਦ ਕਰਨੀ ਹੈ। ਸਰ, ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਆਪਣਾ ਮੋਬਾਈਲ ਨੰਬਰ ਵੀ ਦੱਸਣਗੇ ਔਰ ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦੱਸਾਂਗੇ ਤਾਂ ਕਿ ਤੁਸੀਂ ਇਸ ਪਰਿਵਾਰ ਦੀ, ਲੋੜਵੰਦ ਪਰਿਵਾਰ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਘਰ ਦੇ ਹਾਲਾਤ ਕੀ ਨੇ, ਅਸੀਂ ਤੁਹਾਨੂੰ ਉਹ ਵੀ ਦਿਖਾ ਦਿੱਤੇ ਨੇ। ਤੇ ਇੱਕ ਇਹਨਾਂ ਜਿਹੜਾ 2 ਫੁੱਟ ਦਾ ਜਿਹੜਾ ਇਹਨਾਂ ਘਰ ਮਕਾਨ ਬਣਾਇਆ ਹੋਇਆ, 2 ਫੁੱਟ ਨੀਵਾਂ ਬਣਿਆ ਹੋਇਆ ਹੈਗਾ, ਕਾਫੀ ਪਰਿਵਾਰ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਰਿਸ਼ ਵਿੱਚ ਆਵੇ ਤਾਂ ਕਾਫੀ ਜਿਹੜੀ ਬਾਰਿਸ਼ ਦਾ ਪਾਣੀ ਹੈ ਉਹ ਇਹਨਾਂ ਦੇ ਅੰਦਰ ਚਲਿਆ ਜਾਂਦਾ ਹੈਗਾ ਨਾ। ਤੇ ਆਪਾਂ ਇਹਨਾਂ ਨੂੰ ਕਹਾਂਗੇ ਕਿ ਇਹ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸਣਗੇ। ਹਾਂਜੀ, ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈ?
77175 50345 ਜੀ।
ਦੁਬਾਰਾ ਦੱਸ ਦਿਓ ਜੀ।
77175 50345 ਜੀ।
ਹੂੰ ਹੂੰ ਸਾਡੇ ਚੈਨਲ ਦੇ ਰਾਹੀਂ ਤੁਹਾਡੀ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਬਸ ਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਵੱਧ ਤੋਂ ਵੱਧ ਮੇਰੀ ਹੈਲਪ ਕਰੀ ਜਾਵੇ ਤਾਂ ਕਿ ਮੈਂ ਇਹਨਾਂ ਦਾ ਇਲਾਜ ਕਰਾ ਸਕਾਂ।
ਚਲੋ ਰੋ ਨਾ ਜੀ। ਦੇਖੋ, ਮਤਲਬ ਭਾਵੁਕ ਹੋ ਚੁੱਕੇ ਨੇ, ਹਨਾ। ਜਿਵੇਂ ਆਪਾਂ ਕਹਿੰਦੇ ਨੇ ਕਿ ਜਿਹੜੇ ਹਾਲਾਤ ਨੇ ਜੀ, ਹਨਾ, ਕਿਉਂਕਿ ਇੱਥੇ ਹਰ ਕਿਸੇ ਨੂੰ ਮੰਗਣਾ ਬਹੁਤ ਔਖਾ ਹੈਗਾ ਜੀ, ਹਨਾ। ਪਰਿਵਾਰ ਦੇ ਵਿੱਚ ਕਾਫੀ ਇਦਾਂ ਦਾ ਹੁੰਦਾ ਹੈਗਾ। ਭਾਵੁਕ ਹੋ ਗਏ ਨੇ ਮੈਮ। ਤੇ ਤੁਸੀਂ ਜੋ ਵੀ ਸਾਡੀ ਇਸ ਚੈਨਲ ਨੂੰ ਦੇਖ ਰਹੇ ਹੈਗਾ ਜੀ, ਮੈਂ ਤੁਹਾਨੂੰ ਅਕਸਰ ਕਹਿੰਦਾ ਹੁੰਦਾ ਗਾ ਕਿ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਹੈਗਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ ਜੀ। ਜਿਵੇਂ ਸਿਆਣੇ ਕਹਿੰਦੇ ਨੇ ਕਿ ਬੂੰਦ ਬੂੰਦ ਨਾਲ ਦਰਿਆ ਭਰਦਾ ਹੈਗਾ। ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਥੋੜ੍ਹਾ ਬਹੁਤੇ ਤੋਂ ਬਹੁਤਾ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਆ। ਜਿਵੇਂ ਤੁਸੀਂ ਦੇਖਿਆ ਕਿ ਭੈਣ ਰੋਣ ਲੱਗ ਗਏ ਨੇ, ਹਨਾ, ਤੇ ਜਿਹੜਾ ਦੁੱਖ ਹੈ, ਜਿਵੇਂ ਕਹਿੰਦੇ ਆ, ਅੱਖਾਂ ਰਾਹੀਂ ਬਿਆਨ ਹੁੰਦਾ ਬੰਦੇ ਦਾ, ਜਿਹੜਾ ਪਰਿਵਾਰ ਦੇ ਉੱਤੇ ਕੀ ਬੀਤੀ ਹੈ, ਇਹ ਪਰਿਵਾਰ ਜਾਣਦਾ ਹੈਗਾ। ਜਿਵੇਂ ਤੁਸੀਂ ਹਮੇਸ਼ਾ ਚੜ੍ਹ ਵੱਧ ਕੇ ਪਰਿਵਾਰ ਦੀ ਮਦਦ ਕੀਤੀ ਆ, ਤੁਹਾਨੂੰ ਮੈਂ ਅਕਸਰ ਕਹਿੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਨੇ ਜਿਹੜੇ ਬਹੁਤ ਵਿਰਲੇ ਲੋਕ ਨਿਭਾਉਂਦੇ ਨੇ। ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ ਤੇ ਮੋਬਾਈਲ ਨੰਬਰ ਤੁਹਾਨੂੰ ਇਹਨਾਂ ਨੇ ਆਪਣਾ ਦੱਸ ਦਿੱਤਾ ਹੈਗਾ, ਤੁਸੀਂ ਇਹਨਾਂ ਦੀ ਸਿੱਧੀ ਵੀ ਮਦਦ ਕਰ ਸਕਦੇ ਹੋ। ਜਿਵੇਂ ਤੁਹਾਨੂੰ ਅੱਜ ਅਸੀਂ ਇਸ ਪਰਿਵਾਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ Subscribe ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।